ਇਹ ਨਾਲੀ ਹੈ ਜਿਹੜੀ ਹਨੂੰਮਾਨਗੜ੍ਹ ਜੰਕਸ਼ਨ ਔਰ ਹਨੂੰਮਾਨਗੜ੍ਹ ਟਾਊਨ ਦੋਨਾਂ ਸ਼ਹਿਰਾਂ ਦੇ ਵਿਚਾਲੇ ਵਗਦੀ ਹੈ। ਜਦੋਂ ਪਾਣੀ ਆ ਜਾਂਦਾ ਹੈ ਤਾਂ ਦੋਨਾਂ ਸ਼ਹਿਰਾਂ ਦੀ ਜਾਨ ਮੁੱਠੀ ਦੇ ਵਿੱਚ ਆ ਜਾਂਦੀ ਹੈ। ਔਰ ਇੱਕ ਵਾਰੀ ਇਹ ਟੁੱਟੀ ਵੀ ਸੀ, ਕਾਫੀ ਟਾਈਮ ਦੀ ਗੱਲ ਹੈ, ਸ਼ਹਿਰ ਬੰਨੀ ਜੰਕਸ਼ਨ ਬੰਨੀ ਟੁੱਟ ਗਈ ਸੀ ਔਰ ਬਹੁਤ ਹੀ ਉਦੋਂ ਲੋਕਾਂ ਦਾ ਨੁਕਸਾਨ ਇਹਨੇ ਕੀਤਾ ਸੀ। ਅੱਜ ਕੱਲ੍ਹ ਤਾਂ ਵੈਸੇ ਪ੍ਰਸ਼ਾਸਨ ਸਤਰਕ ਰਹਿੰਦਾ, ਇਹੋ ਜਿਹੀ ਗੱਲ ਨਹੀਂ ਹੈ, ਗੱਟੇ ਗੁੱਟੇ ਭਰ ਕੇ ਬੈਠੇ ਆਰਾਮ ਨਾਲ, ਸਤਰਕ ਨੇ। ਪਰ ਇਧਰੋਂ ਜੰਕਸ਼ਨ ਤੋਂ ਬਿਲਕੁਲ ਨਾਲੀ ਦੇ ਡੌਲੇ ਤੇ, ਉਹ ਸਾਹਮਣੇ ਤੁਹਾਨੂੰ ਦਿਸਦਾ ਹੋਵੇ ਤਾਂ ਜੰਕਸ਼ਨ ਬਿਲਕੁਲ ਨਾਲੀ ਦੇ ਡੌਲੇ ਤੱਕ ਹੈ। ਤੇ ਜੇ ਕਰੀਏ ਗੱਲ ਟਾਊਨ ਦੀ ਤਾਂ ਟਾਊਨ ਇੱਥੋਂ ਵੱਧ ਤੋਂ ਵੱਧ 1.5 ਕਿਲੋਮੀਟਰ, ਵੈਸੇ ਦੁਕਾਨਾਂ ਦੁਕੂਨਾਂ ਤੋਂ ਰੋਡ ਦੇ ਉੱਪਰ ਜਿਹੜਾ ਸ਼ੋਰੂਮ ਵਗੈਰਾ ਤੋਂ ਨਾਲੀ ਤੱਕ ਹੀ ਆ ਗਏ ਆ, ਬਾਕੀ 1.5 ਕਿਲੋਮੀਟਰ ਤੇ ਇੱਥੋਂ ਟਾਊਨ ਹੈ। ਤੇ ਜੰਕਸ਼ਨ ਹੈ ਜਿਹੜਾ ਇਹ ਬਿਲਕੁਲ ਹੀ ਨਾਲੀ ਦੇ ਨਾਲ ਟੱਚ ਹੋ ਗਿਆ। ਤੋ ਇਹ ਦੋਨਾਂ ਸ਼ਹਿਰਾਂ ਦੀ ਸਥਿਤੀ ਹੈ ਇੱਥੋਂ ਦੀ। ਇਹ ਨਾਲੀ ਦਾ ਜਿਹੜਾ ਪ੍ਰਭਾਵ ਹੈ ਆਏ ਗੇੜੇ ਇਸ ਤਰ੍ਹਾਂ ਦਾ ਹੀ ਰਹਿੰਦਾ ਹੈ, ਭਰ ਜਾਂਦੀ ਹੈ ਜਦੋਂ ਪਿੱਛੇ ਜ਼ਿਆਦਾ ਬਰਸਾਤਾਂ ਹੋਣ। ਪੰਜਾਬ ਹਿਮਾਚਲ ਦੇ ਵਿੱਚ ਜ਼ਿਆਦਾ ਬਰਸਾਤਾਂ ਹੋਣ ਕਰਕੇ ਇਹ ਭਰ ਜਾਂਦੀ ਹੈ, ਫਿਰ Khatre ਦੇ ਨਿਸ਼ਾਨ ਤੇ ਆ ਜਾਂਦੀ ਹੈ। ਵੈਸੇ ਤਾਂ ਡੌਲੇ ਡੂਲੇ ਬਹੁਤ ਤਕੜੇ ਕੀਤੇ ਹੋਏ, ਪ੍ਰਸ਼ਾਸਨ ਪੂਰਾ ਸਤਰਕ ਹੈ ਹਨੂੰਮਾਨਗੜ੍ਹ ਦਾ, ਪਰ ਫਿਰ ਵੀ ਆਮ ਲੋਕਾਂ ਵਾਸਤੇ ਥੋੜਾ ਖਤਰਾ ਬਣਿਆ ਰਹਿੰਦਾ ਹੈ ਇਸ ਦਾ।